ਸ਼ੁਕਰਾਨਾ ਕਰਨ ਪਹੁੰਚੇ ਆਂ ਔਰ ਨਤਮਸਤਕ ਹੋਣ ਵਾਸਤੇ ਆਏ ਆਂ ਔਰ ਸੁਭਾਦ ਦੇ ਪੜੇ ਦੀ ਅਰਦਾਸ ਕਰਨ ਆਏ ਆ ਕਿਉਂਕਿ ਇਸ ਚੋਣ ਦੇ ਮੈਦਾਨ ਵਿੱਚ ਪਰਮਾਤਮਾ ਨੇ ਡਿਊਟੀ ਲਾਈ ਹੈ ਕਾਂਗਰਸ ਪਾਰਟੀ ਦੇ ਨਿਰਵਾਰ ਵੱਜੂ ਔਰ ਅੱਜ ਉਸ ਕਰੋਂ ਅਸ਼ੀਰਵਾਦ ਲੈ ਕੇ ਤੇ ਜਿਹੜੀ ਚੋਣ ਮੈਂ ਹੈ ਉਹਨੂੰ ਸ਼ੁਰੂ ਕਰਨਾ ਹੈ ਤਾਂ ਕਾਫੀ ਮਾਹੌਲ ਪਖਿਆ ਪਿਆ ਵਿਰੋਧੀ ਧਿਰ ਕਹਿੰਦੇ ਕਿ ਉਹ ਗੁਰਜੀਤੋਲੇ ਨੇ ਅਜੇ ਤੱਕ ਕੀਤਾ ਹੀ ਕੁਝ ਨਹੀਂ ਮੇਰੇ ਕੱਲ ਐਸ ਘਰ ਦੇ ਅੱਗੇ ਖੜੋ ਕੇ ਵੈ ਗੱਲਾਂ ਨਹੀਂ ਕਰਨਾ ਚਾਹੁੰਦਾ ਇੱਕ ਇਸੇ ਵੇਲੇ ਹੁਣ ਅਸੀਂ ਆਪਾਂ 40 50 ਦੇ ਨੇਹੀ ਗੱਲਾਂ ਕਰਨੀਆਂ ਨੇ ਤੇ ਜੋ ਕੀਤਾ ਆ ਪਰ ਤੱਕ ਨੂੰ ਪ੍ਰਮਾਣ ਵੀ ਲੋੜ ਨਹੀਂ ਦੀ ਮੇਰਾ ਕਹਿ ਲਿਆ ਇਸ ਘਰ ਦੇ ਕੇ ਖਰੋ ਕੇ ਨਾ ਤੇ ਮੈਂ ਝੂਠ ਮਾਰੂੰਗਾ ਤੇ ਮੇਰਾ ਖਿਆਲ ਉਹਨਾਂ ਨੂੰ ਵੀ ਸੱਚ ਤੇ ਪਹਿਰਾ ਦੇਣਾ ਚਾਹੀਦਾ ਕਿਉਂਕਿ ਸਾਨੂੰ ਸਾਰਿਆਂ ਨੂੰ ਨਾ ਖਾਸ ਕਰ ਅੰਮ੍ਰਿਤਸਰ ਨਗਰੀ ਦੇ ਜਿੰਨੇ ਵੀ ਲੋਕ ਚਾਹੇ ਕੋਈ ਇਲੈਕਸ਼ਨ ਲੜਦਾ ਆ ਜਿੱਤਦਾ ਹਾਰਦਾ ਕੁਝ ਵੀ ਜਿਹੜਾ ਚੱਲਦਾ ਉਹਨੂੰ ਸਾਰੇ ਲੋਕ ਫੋਲੋ ਕਰਦੇ ਤੁਸੀਂ ਪਾਰਟੀਆਂ ਦੇ ਵੱਡੇ ਲੀਡਰ ਜੇ ਸਰਮਾ ਲੀਡਰ ਜੇ ਤੇ ਤੁਸੀਂ ਲੋਕ ਝੂਠ ਮਾਰੋਗੇ ਤੇ ਗਾਂ ਬੱਚਿਆਂ ਨੂੰ ਆਪਾਂ ਕੀ ਦੇ ਕੇ ਜਾਵਾਂਗੇ ਸੋ ਅਸੀਂ ਕਹਿੰਦੇ ਹਾਂ ਸਾਰਥਿਕ ਰਾਜਨੀਤੀ ਹੋਣੀ ਚਾਹੀਦੀ ਐ ਇਸ ਧਰਤੀ ਦੇ ਜਿਹੜਾ ਜਿਹੜਾ ਇਹ ਸੰਦੇਸ਼ ਹੈ ਇਸ ਗੁਰੂ ਘਰ ਦਾ ਨਿਉ ਕਿ ਹੁਣ ਪੌੜੀਆਂ ਉਤਰ ਕੇ ਅਸੀਂ ਥੱਲੇ ਜਾਣਾ ਐ ਸਤ ਮੀਆਂ ਮੀਰ ਜੀ ਨੇ ਨੀ ਰੱਖੀ ਐ ਔਰ ਵਿਸ਼ਾਲ ਸਰੋਵਰ ਐ ਔਰ ਇੱਥੇ ਬਾਣੀ ਦਾ ਪ੍ਰਵਾਹਣ ਜਿੱਦਾ ਔਰ ਚਾਰ ਦਰਵਾਜ਼ੇ ਨੇ ਇਹਦਾ ਇੱਕ ਸੰਦੇਸ਼ ਹੈ ਮੈਂ ਕਹੂੰਗਾ ਸਾਰਿਆਂ ਨੂੰ ਕਿ ਮੇਰੇ ਹੱਥ ਜੋੜ ਕੇ ਬੇਨਤੀ ਆ ਸਾਰਥਿਕ ਰਾਜਨੀਤੀ ਕਰੀਏ ਔਰ ਲੋਕਾਂ ਨੇ ਜਿਹੜਾ ਵੱਧ ਦਾ ਦਾਨ ਕਰਨਾ ਇਹ ਲੋਕਾਂ ਤੇ ਡਿਪੈਂਡ ਹੈ ਆਪਣੇ ਅੱਛੇ ਅੱਛੇ ਕੰਮ ਤੁਸੀਂ ਹੀ ਦੱਸੋ ਅਸੀਂ ਲੋਕ ਵੀ ਦੱਸਾਂਗੇ ਅਸੀਂ ਕਿਵੇਂ ਵਿਅਸ਼ਾ ਕਰਨਾ ਤੁਸੀਂ ਕਿਵੇਂ ਹੱਸਣਾ ਮੈਂ ਮੇਰਾ ਤਾਂ ਖਿਆਲ ਆ ਇਹ ਰਾਜਨੀਤੀ ਜਿਹੜੀ ਆ ਇਹ ਅਸੀਂ ਬਾਕੀ ਰਾਜਨੀਤਿਕ ਬੰਦਿਆਂ ਨੂੰ ਵੀ ਪੁੱਛਿਛ ਕਰਾਂਗੇ ਤੋ ਸੇਧ ਲੈਣ ਸਰ ਦੇ ਲੀਡਰਾਂ ਦੇ ਜੀ ਲਗਾਤਾਰ ਪਿਛੀ ਵਾਰ ਚਿੰਤਾ ਕਰ ਰਹੇ ਇਹ ਪਰਮਾਤਮਾ ਦਾ ਕੋਈ ਬੇਅੰਤ ਨੇ ਔਰ ਇਹਨਾਂ ਦੇ ਜਿਹੜੇ ਇਸ ਘਰ ਤੋਂ ਕੋਈ ਕਮੀ ਪੇਸ਼ੀ ਕਦੀ ਰਹੀ ਨਹੀਂ ਔਰ ਮੈਂ ਤੇ ਸ਼ੁਕਰਾਨਾ ਦੀ ਕੋਟਨ ਕੋਟ ਜਿੰਨਾ ਵੀ ਕਰ ਸਕੀ ਉਹਨਾ ਹੀ ਕਰਦਾ ਜੀ ਧੰਨਵਾਦ